Audio Jungle. Audio Jungle.
ਪਿਛਲੇ ਦਿਨੀ ਅਵੈਧ ਮਾਈਨਿੰਗ ਤੇ ਨਕੇਲ ਕਸਣ ਲਈ ਮਾਧੋਪੁਰ ਨੇੜੇ ਚੋਰ ਰਸਤਾ ਪ੍ਰਸ਼ਾਸਨ ਵੱਲੋਂ ਬੰਦ ਕੀਤਾ ਗਿਆ ਸੀ, ਜਿਸ ਦੇ ਚਲਦੇ ਕ੍ਰੈਸ਼ਰ ਮਾਲਕਾਂ ਵੱਲੋਂ ਹੁਣ ਪਿੰਡ ਬੇੜੀਆਂ ਅਤੇ ਗੁਗਰਾਂ ਵੱਲੋਂ ਕ੍ਰੈਸ਼ਰ ਨਾਲ ਭਰੀਆਂ ਗੱਡੀਆਂ ਕੱਢਣ ਦਾ ਮਾਮਲਾ ਸਾਹਮਣੇ ਆਇਆ ਅਤੇ ਇਸ ਦੇ ਨਾਲ ਹੀ ਪਿੰਡ ਦੇ ਕੁਝ ਸ਼ਰਾਰਤੀ ਲੋਕਾਂ ਵੱਲੋਂ ਗੁੰਡਾ ਪਰਚੀ ਕੱਟੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹਰ ਟਰੱਕ ਵਾਲੇ ਕੋਲੋਂ ਪੰਜਾਹ ਤੋਂ ਹਜ਼ਾਰ ਰੁਪਇਆ ਗੁੰਡਾ ਪਰਚੀ ਦਾ ਵਸੂਲਿਆ ਜਾ ਰਿਹਾ ਹੈ, ਜਿਸ ਨਾਲ ਟਰੱਕ ਡਰਾਈਵਰਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਕ ਤਾਂ ਪਹਿਲਾਂ ਹੀ ਮਾਈਨਿੰਗ ਬੰਦ ਹੋਣ ਨਾਲ ਉਹਨਾਂ ਨੂੰ ਰੋਜ਼ੀ ਰੋਟੀ ਦੇ ਲਾਲੇ ਪਏ ਹੋਏ ਹਨ, ਉੱਥੇ ਹੀ ਦੂਜੇ ਪਾਸੇ ਉਹਨਾਂ ਕੋਲੋਂ ਪਿੰਡ ਦੇ ਕੁਝ ਲੋਕ ਗੱਡੀਆਂ ਲੰਘਾਉਣ ਲਈ ਗੁੰਡਾ ਪਰਚੀ ਦੇ ਤੌਰ ਤੇ ਉਹਨਾਂ ਕੋਲੋਂ ਪੈਸੇ ਲਏ ਜਾ ਰਹੇ ਨੇ, ਜਿਸ ਦੀ ਸ਼ਿਕਾਇਤ ਡਰਾਈਵਰਾਂ ਵੱਲੋਂ ਥਾਣੇ ਵਿੱਚ ਵੀ ਕਰ ਦਿੱਤੀ ਗਈ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਰਿਸ਼ਵਤ ਲੈਂਦਾ ਹੈ ਜਾਂ ਭ੍ਰਿਸ਼ਟਾਚਾਰ ਕਰਦਾ ਹੈ ਤਾਂ ਉਸ ਦੀ ਸੂਚਨਾ ਉਹਨਾਂ ਨੂੰ ਦਿੱਤੀ ਜਾਵੇ, ਜਿਸ ਦੇ ਚਲਦੇ ਕੱਲ ਰਾਤ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਕ੍ਰੈਸ਼ਰ ਦੀਆਂ ਗੱਡੀਆਂ ਫੜੀਆਂ ਗਈਆਂ, ਜਿਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਇਹਨਾਂ ਨੂੰ ਗੱਡੀਆਂ ਲੰਘਾਉਣ ਲਈ ਪੰਜ ਸੌ ਤੋਂ ਹਜ਼ਾਰ ਰੁਪਏ ਗੁੰਡਾ ਟੈਕਸ ਦੇ ਰੂਪ ਵਿੱਚ ਦੇਣਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਕਾਫੀ ਧਰਨੇ ਪ੍ਰਦਰਸ਼ਨ ਕਰਕੇ ਇਸ ਸੜਕ ਦਾ ਨਿਰਮਾਣ ਕਰਵਾਇਆ ਗਿਆ ਸੀਗਾ, ਪਰ ਹੁਣ ਦੁਬਾਰਾ ਤੋਂ ਕ੍ਰੈਸ਼ਰ ਦੀਆਂ ਭਾਰੀਆਂ ਗੱਡੀਆਂ ਲੰਘਣ ਕਰਕੇ ਸੜਕ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਜਿਸ ਦੇ ਚਲਦੇ ਪਿੰਡ ਵਾਲਿਆਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਕਿ ਉਹ ਆਪਣੇ ਪਿੰਡਾਂ 'ਚੋਂ ਕ੍ਰੈਸ਼ਰ ਦੀਆਂ ਭਾਰੀਆਂ ਗੱਡੀਆਂ ਨਹੀਂ ਨਿਕਲਣ ਦੇਣਗੇ। ਇਸ ਸਬੰਧ ਵਿੱਚ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਟਰਾਂਸਪੋਰਟ ਇੰਚਾਰਜ ਅਨਿਲ ਕੁਮਾਰ ਰਿੰਕੂ ਬਾਵਾ ਨੇ ਦੱਸਿਆ ਕਿ ਰਾਤ ਨੂੰ ਪਿੰਡ ਬੇੜੀਆਂ ਵੱਲੋਂ ਆ ਰਹੇ ਕ੍ਰੈਸ਼ਰ ਤੋਂ ਭਰੇ ਹੋਏ ਟਰੱਕ ਉਹਨਾਂ ਨੇ ਰੋਕੇ ਤਾਂ ਡਰਾਈਵਰਾਂ ਨੇ ਉਹਨਾਂ ਨੂੰ ਗੁੰਡਾ ਪਰਚੀ ਬਾਰੇ ਦੱਸਿਆ। ਇਸ ਮੌਕੇ ਤੇ ਅਨਿਲ ਕੁਮਾਰ ਰਿੰਕੂ ਬਾਬਾ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਕਿ ਅਜਿਹੇ ਗੁੰਡਾ ਪਰਚੀ ਲਾਉਣ ਵਾਲੇ ਗਲਤ ਅਨਸਰਾਂ ਤੇ ਨਕੇਲ ਕਸੀ ਜਾਏ ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਚਲ ਬੋਲ।
ਬੇੜੀਆਂ ਹਜ਼ਾਰ ਰੁਪਏ ਦੇ ਕੇ ਆਇਆ।
ਕਿੰਨਾ ਨੂੰ ਦੇ ਗਿਆ ਹਜ਼ਾਰ ਰੁਪਏ ਤੁਸੀਂ?
ਇੱਕ ਕਲੋਨੀ ਦਾ ਵਿੱਕਾ,
ਇੱਕ ਬਿੱਕਾ ਕਲੋਨੀ ਦਾ ਮੁੰਡਾ,
ਹਾਂਜੀ।
ਇੱਕ ਬੇੜੀਆਂ ਦਾ ਵਿੱਕਾ।
ਇੱਕ ਬੇੜੀਆਂ ਦਾ ਬਿੱਕਾ।
ਅੱਛਾ ਜੀ।
ਹਾਂਜੀ, ਇੱਕ ਵਿੱਚ ਦਲਾਲ ਆ।
ਤੇ ਤੁਸੀਂ ਕਿੰਨੇ ਵਾਰੀ ਪਹਿਲੇ ਹੀ ਚੱਕਰ ਲਾਇਆ ਜਾਂ ਅੱਗੇ ਵੀ ਚੱਕਰ ਲਗਾਉਂਦੇ?
ਪਹਿਲਾ ਪਹਿਲਾ ਚੱਕਰ ਲਾਇਆ।
ਅੱਛਾ,
ਹਾਂਜੀ।
ਇਹਦੇ ਕੋਲ ਕਿਹੜੀ ਅਥਾਰਟੀ ਹੈ ਭਾਈ?
ਮਤਲਬ ਕਿ ਤੁਹਾਡੇ ਕੋਲ ਕੋਈ ਪਰਚੀ ਤੁਹਾਨੂੰ ਦਿੱਤੀ ਹੈ, ਕੋਈ ਰਸੀਦ ਵਗੈਰਾ?
ਨਾ, ਕੋਈ ਪਰਚੀ ਨਹੀਂ।
ਅੱਛਾ, ਨਜਾਇਜ਼ ਹੀ ਮਤਲਬ ਕਿ ਹਜ਼ਾਰ ਰੁਪਏ ਗੁੰਡਾ ਟੈਕਸ ਲੈ ਲਿਆ।
ਨਜਾਇਜ਼ ਜਾਇਜ਼ ਧੱਕਾ ਕਰਦੇ ਆ।
ਠੀਕ, ਇਹ ਬੰਦ ਹੋਣੀ ਚਾਹੀਦੀ ਹੈ।
ਬੰਦ ਹੋਣੀ ਚਾਹੀਦੀ।
ਇਹ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ।
ਜੇ ਰਸਤਾ ਮਿਲੇ ਸਭ ਨੂੰ ਫ੍ਰੀ ਮਿਲੇ।
ਸਾਰਿਆਂ ਨੂੰ ਫ੍ਰੀ ਮਿਲੇ ਰਸਤਾ, ਸਾਰੀਆਂ ਗੱਡੀਆਂ ਆਉਣ ਜਾਣ, ਕੋਈ ਚੱਕਰ ਨਹੀਂ।
ਠੀਕ, ਤੇ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਵੀ ਇਹੋ ਜਿਹੀ ਗੁੰਡਾਗਰਦੀ ਬੰਦ ਹੋਣੀ ਚਾਹੀਦੀ।
ਤੇ ਆਪਣਾ ਨਾਮ ਕੀ ਹੈ?
ਰਿਸ਼ਪਾਲ ਸਿੰਘ।
ਅੱਛਾ, ਤੇ ਉਹਨਾਂ ਦਾ ਕੀ ਨਾਂ ਦੱਸਿਆ?
ਬਿੱਕਾ ਇੱਕ ਮੁੰਡੇ ਦਾ ਨਾਮ, ਦੂਸਰੇ ਦਾ ਬਿੱਕਾ ਜੀ।
ਠੀਕ ਠੀਕ।
ਮੈਂ ਜੀ ਅਨਿਲ ਕੁਮਾਰ ਰਿੰਕੂ ਬਾਬਾ, ਆਦਮਾ ਆਮ ਆਦਮੀ ਪਾਰਟੀ ਜੁਆਇੰਟ ਸੈਕਟਰੀ, ਡਿਸਟ੍ਰਿਕਟ ਪਠਾਨਕੋਟ।
ਸਰ, ਦੇਖਣ ਨੂੰ ਮਿਲਦਾ ਹੈ ਕਿ ਗੁਜਰਾਤ ਦੇ ਵਿੱਚੋਂ ਅਵੈਧ ਵਸੂਲੀ ਕਰਕੇ ਟਰੱਕ ਲੰਘਾਏ ਜਾਂਦੇ ਆ, ਕੀ ਕਹਿਣਾ ਤੁਹਾਡਾ?
ਰਾਤ ਜਿੱਥੋਂ ਮੈਂ ਕੰਮ ਤੋਂ ਜਾ ਰਿਹਾ ਸੀ ਤੇ ਗੱਡੀ ਵਾਲੇ ਨੇ ਕਿਤੇ ਸਾਡੇ ਕੋਲ ਆਉਂਦੇ ਜਾਂਦੇ ਬਾਗ ਵੀ ਹੈਗੇ ਸੀ, ਉਹਨਾਂ ਨੇ ਦੱਸਿਆ ਸੀ ਕਿ ਅਸੀਂ ਜ਼ਿਲ੍ਹੇ ਦੇ ਸੈਕਟਰੀ ਆ ਤੇ ਕੋਈ ਦਿੱਕਤ ਆਂਦੀ ਸਾਨੂੰ ਦੱਸਿਓ। ਰਾਤ ਉਹਨਾਂ ਨੇ ਜਿਹੜੇ ਸਾਡੇ ਵੱਲ ਦੇਖਿਆ, ਉਹਨਾਂ ਕਿਹਾ ਬਾਬਾ ਜੀ ਏਦਾਂ ਗੱਲਬਾਤ ਆ ਕਿ ਰਾਤ ਸਾਡੇ ਕੋਲ ਹਜ਼ਾਰ ਹਜ਼ਾਰ ਰੁਪਇਆ ਲੈ ਕੇ ਗੁੰਡਾ ਟੈਕਸ ਲੈਂਦੇ ਆ, ਸਾਨੂੰ ਤੰਗ ਕਰਦੇ ਆ, ਹਰਾਸਮੈਂਟ ਕਰਦੇ ਆ ਤੇ ਸਾਨੂੰ ਫੇਰ ਭੇਜਦੇ ਆ, ਬਿਨਾਂ ਪੈਸੇ ਤੋਂ ਗੱਡੀ ਨਹੀਂ ਆਉਣ ਦਿੰਦੇ ਔਰ ਨਜਾਇਜ਼ ਗੱਡੀਆਂ ਜਾਂਦੀਆਂ। ਕਾਫੀ ਦਿੱਕਤ ਆ ਰਹੀ ਆ। ਅਸੀਂ ਪਹਿਲੇ ਵੀ ਇੱਕ ਦੋ ਮੈਸੇਜ ਆਇਆ, ਸਾਡੇ ਕੋਲ ਪ੍ਰੂਫ ਨਹੀਂ। ਰਾਤ ਡਰਾਈਵਰ ਨੇ ਆਪ ਬਿਆਨ ਕੀਤੀ ਸਾਰੀ ਗੱਲ ਕਿ ਮੇਰੇ ਕੋਲ ਹਜ਼ਾਰ ਰੁਪਇਆ ਲੈ ਗਏ ਤੇ ਉਹਨਾਂ ਨੇ ਗੱਡੀ ਜਿਹੜੀ ਮੇਰੀ ਛੱਡੀ ਆ। ਪਰ ਇਹ ਗੁੰਡਾ ਟੈਕਸ ਆ, ਅਸੀਂ ਦਿਨ ਰਾਤ ਮਰਨੇ ਆ, ਸਾਨੂੰ ਹਜ਼ਾਰ ਨਹੀਂ ਬਚਦਾ, ਪਰ ਇਹ ਹਜ਼ਾਰ ਰੁਪਏ ਇੱਥੇ ਬੈਠੇ ਮਿੰਟ 'ਚ ਲੈ ਲੈਂਦੇ।
ਕਿੰਦੇ ਵੱਲੋਂ ਲਿਆ ਜਾਂਦਾ?
ਕੁਛ ਜ਼ਿਕਰ ਉਹਨਾਂ ਸੁਣਨ ਨੂੰ ਮਿਲਿਆ ਨਾ, ਉਹਨਾਂ ਦੇ ਬਿੱਕਾ ਦੱਸਦੇ ਆ, ਇੱਕ ਗੁਗਰਾਂ ਦਾ ਬਿੱਕਾ, ਇੱਕ ਬੇੜਿਆਂ ਦਾ ਬਿੱਕਾ ਤੇ ਹੋਰ ਵੀ ਤੇ ਨਾ ਜੀ ਹੈਗੇ ਨੇ ਜਿਹੜੇ ਸਾਥ ਦੇ ਕੇ, ਸਾਥ ਕਰਕੇ ਤੇ ਪਰ ਗੱਡੀਆਂ ਡੱਕਦੇ ਆ, ਪੈਸੇ ਲੈਂਦੇ ਆ। ਬਾਕੀ ਹੋਰ ਇੱਕ ਚੀਜ਼ ਗੱਲ ਕਰਨਾ ਚਾਹੁੰਦਾ ਮੈਂ, ਜਿਹੜਾ ਉੱਥੇ ਕਈ ਵਾਰ ਦੇਖਿਆ ਸੀ ਉੱਥੇ ਜਾਂਦੇ ਆ ਕਿ ਡਰਮ ਲੱਗਿਆ, ਨਾਕਾ ਲੱਗਿਆ, ਕਿ ਉਹ ਸਰਕਾਰੀ ਨਾਕਾ ਆ ਜਾਂ ਇਹ ਪਰਸਨਲ ਪ੍ਰਾਈਵੇਟ ਨਾਕਾ, ਔਰ ਕਿਹਨੇ ਲਗਾਇਆ ਦਾ, ਇਹਦੇ ਪਿੱਛੇ ਕਿਹਦਾ ਹੱਥ ਆ ਕਿ ਜਿਹੜਾ ਨਜਾਇਜ਼ ਕੰਮ, ਗਲਤ ਕੰਮ ਕਰਾ ਰਿਹਾ? ਜਦੋਂ ਇਹ ਰੋਡ ਤੇ ਗੱਡੀਆਂ ਹੈ ਹੀ ਬੰਦ ਆ, ਪਿੰਡ ਵਾਲਿਆਂ ਨੇ ਡੀਸੀ ਨੂੰ ਸਭ ਨੂੰ ਲੈਟਰ ਦੇ ਕੇ ਤੇ ਰੋਡ ਬੰਦ ਕਰਾਇਆ ਇਹ ਗੱਡੀਆਂ ਦਾ। ਹੁਣ ਸੈਂਟਰ ਮਹਿਕਮੇ ਨੇ ਮਾਧੋਪੁਰ ਤੋਂ ਜਿਹੜਾ ਮੇਨ ਰੋਡ ਸੀ, ਇੱਥੋਂ ਗੱਡੀਆਂ ਆਉਂਦੀਆਂ ਸੀ, ਉਹਨਾਂ ਗਾਰਡਰ ਲਵਾ ਕੇ ਬੰਦ ਕਰਤਾ। ਸਰਕਾਰ ਨੇ ਜਦੋਂ ਇਹ ਚੀਜ਼ ਬੰਦ ਕਰਤੀ ਆ, ਫਿਰ ਦੂਸਰੇ ਬੰਦਿਆਂ ਦਾ ਕੀ ਫਰਜ਼ ਬਣਦਾ ਕਿ ਅਸੀਂ ਦੂਜੀ ਸਾਈਡ ਤੋਂ, ਗਲਤ ਸਾਈਡ ਤੋਂ ਗੱਡੀਆਂ ਕਢਾਈਏ? ਇੱਧਰੋਂ ਬੰਦ ਕੀਤੀਆਂ ਗਈਆਂ। ਇਹ ਜਿੰਨਾ ਵੀ ਕੰਮ ਹੋ ਰਿਹਾ ਨਜਾਇਜ਼ ਹੈ ਤੇ ਇਹਨੂੰ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਨੂੰ ਜਲਦ ਤੋਂ ਜਲਦ ਨਾਕੇ ਨੂੰ ਢਾਇਆ ਜਾਏ, ਕਿਸੇ ਨੂੰ ਤੰਗੀ ਨਾ ਹੋਏ ਤੇ ਇੱਧਰੋਂ ਗੱਡੀ ਜਿਹੜੀ ਆਣੀ ਆ ਬਿਲਕੁਲ ਬੰਦ ਕੀਤੀ ਜਾਏ, ਕਿਉਂਕਿ ਪਹਿਲੇ ਹੀ ਬੰਦ ਆ। ਇਹ ਅੱਗੇ ਪੰਜ ਦਸ ਸਾਲ ਗੁਗਰਾਂ ਤੋਂ ਲੈ ਕੇ ਬੇੜੀਆਂ ਤੱਕ ਦਾ ਸੜਕ ਦਾ ਇਹੋ ਜਿਹਾ ਹਾਲ ਸੀ ਕਿ ਸਕੂਟਰ ਸਕੂਟੀ ਵਿੱਚ ਡੁੱਬ ਜਾਂਦੀ ਸੀ। ਅੱਜ ਜੇ ਬੱਕਰ ਬੋਰਡ ਨੇ ਬਣਾਈ ਹੈ ਜਗ੍ਹਾ ਤੇ ਉਹਨੂੰ ਇਹਨਾਂ ਨੇ ਫਿਰ ਉਹੀ ਕੰਡੀਸ਼ਨ ਚ ਲਿਆਂਦਾ, ਜਿਸ ਹਿਸਾਬ ਨਾਲ ਗੱਡੀਆਂ ਚੱਲਦੀਆਂ, ਵੱਡੀਆਂ ਵੱਡੀਆਂ ਗੱਡੀਆਂ, ਬਾਈ ਟਾਇਰੀ, ਕੋਈ ਅਠਾਰਾਂ ਟਾਇਰੀ, ਕੋਈ ਛੇ ਟਾਇਰੀ, ਦਸ ਟਾਇਰੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਡੀਆਂ ਜਾਂਦੀਆਂ। ਉਹ ਰੋਡ ਦਾ ਹਾਲਤ ਫਿਰ ਤੋਂ ਖਰਾਬ ਹੋਣਾ ਜਿਹੜੀ ਸ਼ੁਰੂ ਹੋ ਗਈ ਹੈ ਨੁਕਰਾ ਭਰਨਾ ਚਾਲੂ।
ਬਾਬਾ ਜੀ, ਤੁਹਾਡੀ ਪਾਰਟੀ ਨੂੰ ਕਿਹਾ ਗਿਆ ਸੀ ਜੇ ਇਸ ਤਰ੍ਹਾਂ ਦਾ ਕੋਈ ਗੁੰਡਾ ਟੈਕਸ ਲੈਂਦਾ ਜਾਂ ਕੋਈ ਅਵੈਧ ਵਸੂਲੀ ਕਰਦਾ, ਉਹ ਤੇ ਤੁਰੰਤ ਕਾਰਵਾਈ ਕੀਤੀ ਜਾਏਗੀ। ਮਾਨ ਸਰਕਾਰ ਨੂੰ ਕੀ ਕੀ ਅਪੀਲ ਕਰਨਾ ਚਾਹੁੰਦੇ, ਕਿਉਂ ਨਹੀਂ ਇੱਥੇ ਕਾਰਵਾਈ ਕੀਤੀ ਜਾ ਰਹੀ?
ਇਹ ਦੇਖੋ, ਮਾਨ ਸਰਕਾਰ ਇੱਕ ਇਮਾਨਦਾਰ ਸਰਕਾਰ ਹੈ। ਉਹਨਾਂ ਨੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਬਸ ਕੁਛ ਸ਼ਰਾਰਤੀ ਤੱਤਵ ਹੈਗੇ ਨਾ ਜਿਹੜੇ ਪਾਰਟੀ ਦੀ ਛਵੀ ਖਰਾਬ ਕਰਦੇ ਨੇ ਔਰ ਪਾਰਟੀ ਦਾ ਰੁਤਬਾ ਵਿਗਾੜਨਾ ਚਾਹੁੰਦੇ ਆ। ਬਾਕੀ ਮਾਨ ਸਰਕਾਰ ਉਹਨਾਂ ਨੇ ਦੇਖੋ ਕਿ ਕਾਫੀ ਇਲਾਕਿਆਂ ਦੇ ਵਿੱਚ ਕਾਫੀ ਸਸਤਾ ਜਿਹੜਾ ਰੇਤਾ ਕੀਤਾ। ਇੱਥੇ ਹੁਣ ਸਰਕਾਰ ਨੇ, ਸੈਂਟਰ ਨੇ ਬੰਦ ਕੀਤੀ ਹੈ ਮਾਈਨਿੰਗ, ਇੱਥੇ ਮਾਨ ਸਰਕਾਰ ਕੀ ਕਰ ਸਕਦੀ ਹੈ? ਕੁਛ ਨਹੀਂ ਕਰ ਸਕਦੀ। ਜਿਹੜਾ ਉਹਨਾਂ ਦੇ ਹੱਕ 'ਚ ਹੈ, ਉੱਥੇ ਉਹਨਾਂ ਨੇ ਰੇਤਾ ਜਿਹੜਾ ਸਾਢੇ ਪੰਜ ਰੁਪਏ ਦੇ ਰਹੇ ਨੇ।
ਥਾਣੇ ਦਰਖਾਸਤ ਦੇਤੀ?
ਰਾਤ ਡਰਾਈਵਰ ਨੂੰ ਨਾਲ ਲੈ ਕੇ ਉਸ ਤੋਂ ਬਾਅਦ ਜਦੋਂ ਸਾਨੂੰ ਦੱਸਿਆ ਉਹਨਾਂ ਨੇ ਇਹ ਗੱਲਬਾਤ, ਲੈ ਕੇ ਕੋਈ ਇੱਕ ਡੇਢ ਵਜੇ ਦਾ ਟਾਈਮ ਹੀ ਰਾਤ ਨੂੰ ਜਾ ਕੇ ਦਰਖਾਸਤ ਦੇ ਕੇ ਔਰ ਬਕਾਇਦਾ ਉਹਨਾਂ ਨੇ ਆਪਣੇ ਬਿਆਨ ਲਿਖਾਇਆ ਕਿ ਇੱਦਾਂ ਦਾ ਦੋ ਬੰਦੇ ਜਿਹੜੇ ਮੇਰੇ ਕੋਲ ਪੈਸੇ ਲੈਂਦੇ, ਉਹਨਾਂ ਦੇ ਨਾਂ ਵੀ ਦੱਸਿਆ ਉਹਨਾਂ ਨੇ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਬੋਧਰਾਜ।
ਸਰ, ਰਾਤ ਨੂੰ ਟਰੱਕ ਫੜਿਆ ਸੀ, ਕੀ ਮਾਮਲਾ ਸੀ?
ਸਰ ਜੀ, ਇਹ ਮੰਡੀ ਬੋਰਡ ਤੇ ਬੜੇ ਧਰਨੇ ਦੇ ਕੇ ਤੇ ਅਸੀਂ ਸੜਕ ਬੜੀ ਔਖੀ ਬਣਾਈ ਸੀ। ਘੱਟ ਤੋਂ ਘੱਟ ਪੱਚੀ ਤੀਹ ਵਾਰੀ ਅਸੀਂ ਧਰਨੇ ਦੇ ਕੇ ਸੜਕ ਬਣਾਈ ਆ। ਹੁਣ ਉਹ ਰੇਲਵੇ ਪੁਲ ਜਿਹੜਾ ਪਿੱਛੋਂ ਬੰਦ ਕਰ ਰਿਹਾ, ਇੱਥੋਂ ਬੇੜੀਆਂ ਵਾਲੇ, ਇੱਥੋਂ ਅਠਾਰਾਂ ਟੈਰੀ, ਬਾਈ ਟੈਰੀ, ਇਹ ਜਿਹੜੇ ਆ ਹਜ਼ਾਰ ਹਜ਼ਾਰ ਰੁਪਇਆ ਲੈ ਕੇ ਗੱਡੀ ਛੱਡਦੇ ਆ, ਗੁੰਡਾ ਟੈਕਸ ਲਾਏ ਦੇਣਾ। ਮੈਂ ਖੁਦ ਪਰਸੋਂ ਇਹ ਖੁਦ ਇਹਦੇ ਕੋਲ ਗਿਆ ਸੀ, ਇਹਨਾਂ ਨੂੰ ਮੈਂ ਹਜ਼ਾਰ ਰੁਪਇਆ ਦਿੱਤਾ ਸੀ ਔਰ ਮੈਂ ਚੈੱਕ ਕੀਤਾ ਸੀ ਕਿ ਗੱਲ ਵਾਕਈ ਸੱਚ ਹੈ ਜਾਂ ਝੂਠ ਹੈ। ਉਹਨਾਂ ਇੱਕ ਜੋਗਾ ਸੀ ਤੇ ਇੱਕ ਬਿੱਕਾ ਸੀ ਉੱਥੋਂ ਦਾ ਬੇੜੀਆਂ ਦਾ। ਇਹਨਾਂ ਮੇਰੇ ਕੋਲ ਹਜ਼ਾਰ ਰੁਪਇਆ ਲੈ ਕੇ ਉੱਥੋਂ ਗੱਡੀ ਕੱਢਤੀ। ਮੈਂ ਇਹਨਾਂ ਕੋਲ ਕੱਲ ਸ਼ਾਮੀ ਸਪੈਸ਼ਲ ਗਿਆ ਸੀ ਔਰ ਮੈਂ ਇਹਨਾਂ ਨੂੰ ਇੰਨੀ ਗੱਲ ਕਹੀ ਕਿ ਭਾਈ, ਇਹ ਪੁਲ ਵੀ ਮਾੜਾ ਆ ਤੇ ਇਹ ਬੜੇ ਔਖੇ ਧਰਨੇ ਸ਼ਰਨੇ ਦੇ ਕੇ ਅਸੀਂ ਇਹ ਜਿਹੜਾ ਜਿਹੜਾ ਰੋਡ ਆਪਣਾ ਬਣਾਇਆ ਦਾ ਮੰਡੀ ਬੋਰਡ ਕੋਲੋਂ, ਇਹ ਹਜ਼ਾਰ ਹਜ਼ਾਰ ਰੁਪਇਆ ਲੈ ਕੇ ਤੇ ਗੱਡੀਆਂ ਕਢਾਉਂਦੇ ਆ। ਰਾਤੀ ਅਸੀਂ ਇੱਕ ਬੰਦਾ ਟਰੱਕ ਵਾਲਾ ਹਜ਼ਾਰ ਰੁਪਇਆ ਦੇ ਕੇ ਇਹਨਾਂ ਉੱਥੋਂ ਗੱਡੀ ਕਢਾਈ ਆ। ਰਾਤੀ ਅਸੀਂ ਉਹਨੂੰ ਫੜਿਆ ਆ ਟਰੱਕ ਵਾਲੇ ਨੂੰ। ਉਹ ਕਹਿੰਦਾ, ਭਾਜੀ, ਇਹਨਾਂ ਗੁੰਡਾ ਟੈਕਸ ਲਾਇਆ ਦਾ ਆ, ਇਹ ਹਜ਼ਾਰ ਹਜ਼ਾਰ ਰੁਪਇਆ ਲੈਂਦੇ ਆ ਤੇ ਉੱਥੋਂ ਗੱਡੀਆਂ ਕਢਾਉਂਦੇ ਆ। ਗੱਡੀਆਂ ਕਢਾ ਕੇ ਇਹ ਇੱਥੋਂ ਤੱਕ ਕਢਾਉਣ ਆਉਂਦੇ ਆ। ਰਾਤੀ ਅਸੀਂ ਉਹਨੂੰ ਫੜਿਆ ਸੀ, ਅਸੀਂ ਉਹਨੂੰ ਨਾਲ ਲੈ ਕੇ ਥਾਣੇ ਦਰਖਾਸਤ ਦਿੱਤੀ ਸੀ। ਪ੍ਰਸ਼ਾਸਨ ਕੋਲੋਂ ਅਸੀਂ ਮੰਗ ਕਰਦੇ ਆ ਕਿ ਇਹ ਜਿਹੜੀ ਗੁੰਡਾਗਰਦੀ ਹੈ, ਇਹ ਗੁੰਡਾ ਪਰਚੀ ਹੈ ਜਿਹੜੀ ਬੇੜੀਆਂ ਵਾਲਿਆਂ ਨੇ ਲਾਈ ਦੀ ਹੈ, ਇਹ ਬੰਦ ਕੀਤੀ ਜਾਏ। ਅਗਰ ਜੇ ਇਹ ਤੇ ਕਰਨਗੇ ਇਦਾਂ ਤੇ ਅਸੀਂ ਹਾਈਵੇ ਚੱਕਾ ਜਾਮ ਕਰਾਂਗੇ ਔਰ ਸਾਰਾ ਪਿੰਡ ਮੇਰੇ ਨਾਲ ਹੈ। ਏਡੀ ਵੱਡੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਤੰਗੀ ਸਾਨੂੰ ਹੋਣੀ ਆ, ਇਹਨਾਂ ਨੂੰ ਕੋਈ ਤੰਗੀ ਨਹੀਂ ਹੋਣੀ। ਸਾਡੇ ਨਿਆਣੇ ਅਕਾਲ ਅਕੈਡਮੀ ਸਕੂਲ ਲੱਗੇ ਆ, ਉਹ ਨਿਆਣੇ ਚਿੱਕੜ 'ਚ ਜਾਣਗੇ, ਕੀ ਫਾਇਦਾ ਆ? ਕੋਈ ਉਹਦੇ 'ਚ ਫਾਇਦਾ ਨਹੀਂ ਹੈਗਾ। ਇਹ ਆਪਣਾ ਹਜ਼ਾਰ ਰੁਪਇਆ ਲੈ ਕੇ ਸਾਰ ਲੈਂਦੇ ਆ ਕੰਮ ਤੇ ਸਵੇਰੇ ਚਿੱਟਾ ਲਾਉਂਦੇ ਆ। ਇਹ ਇਹਨਾਂ ਚਿੱਟੇ ਦਾ ਵੀ ਵਪਾਰ ਖੋਲੇ ਦਾ ਆ ਇਹ ਦੋ ਬੰਦਿਆਂ ਨੇ। ਇੱਕ ਸਾਡੇ ਪਿੰਡ ਵਾਲਾ ਬਿੱਕਾ ਆ। ਇਹਨਾਂ ਨੇ ਰਾਤੀ ਚਾਰ ਚਾਰ ਪੰਜ ਪੰਜ ਦਸ ਦਸ ਹਜ਼ਾਰ ਟਰੱਕਾਂ ਵਾਲਿਆਂ ਕੋਲ ਖੋਹਦੇ ਆ, ਖੋਈ ਮੋਈ ਪਾਈ ਦੀ ਆ ਤੇ ਸਵੇਰੇ ਇਹ ਚਿੱਟਾ ਲਿਆ ਕੇ ਤੇ ਆਉਣ ਵਾਲੀ ਪੈਦਾਇਸ਼ ਵੀ ਖਰਾਬ ਕਰੇ ਕਰਦੇ ਆ। ਪੁਲਿਸ ਅੱਗੇ ਮੇਰੀ ਮੰਗ ਹੈਗੀ ਆ ਕਿ ਜਿਹੜੇ ਇਹ ਦੋ ਬੰਦੇ ਆ, ਇਹਦੇ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ। ਇਹ ਜਿਹੜੇ ਇਹਨਾਂ ਜਿਹੜੀ ਲੁੱਟ ਪਾਈ ਦੀ ਆ, ਅਗਰ ਜੇ ਇਹ ਨਹੀਂ ਕਰਨਗੇ ਤੇ ਅਸੀਂ ਹਾਈਵੇ ਚੱਕਾ ਜਾਮ ਕਰਾਂਗੇ, ਉਹ ਜੇ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ ਤੇ।
ਸਰ, ਦੇਖਣ ਨੂੰ ਮਿਲਦਾ ਆਮ ਆਦਮੀ ਪਾਰਟੀ ਦਾ ਵੀ ਕਹਿਣਾ ਹੈ ਕਿ ਕੋਈ ਵੀ ਇੱਦਾਂ ਗਲਤ ਕੰਮ ਕਰਦਾ, ਉੱਤੇ ਤੁਰੰਤ ਕਾਰਵਾਈ ਕੀਤੀ ਹੈਗੀ। ਦੇਖਣ ਨੂੰ ਮਿਲਦਾ ਕੁਝ ਲੀਡਰ ਵੀ ਇੱਥੋਂ ਰਹਿਣ ਵਾਲੇ ਹੈਗੇ ਆ, ਉਹਦੇ ਵੱਲੋਂ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ?
ਦੇਖੋ ਜੀ, ਇਹ ਮਿਲੀ ਬਿਲੀ ਸਰਕਾਰ ਹੈ ਸਾਰੀ, ਇਹ ਸਾਰਿਆਂ ਨੂੰ ਪੈਸੇ ਦਿੰਦੇ ਆ। ਉਹ ਤੇ ਇੰਨੀ ਗੱਲ ਕਹਿੰਦੇ ਆ, ਮੈਂ ਪਰਸੋਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ, ਯਾਰ ਭਾਜੀ, ਤੁਸੀਂ ਹਜ਼ਾਰ ਰੁਪਏ ਲੈ ਕਰਦੇ ਹੋ, ਇਸ ਗੱਲ ਦੀ ਗਾਰੰਟੀ ਕੀ ਆ? ਕਹਿੰਦਾ, ਭਾਜੀ, ਪੁਲਿਸ ਵੀ ਸਾਡੇ ਨਾਲ ਰਲੀ ਹੋਈ ਆ, ਅਸੀਂ ਮਹੀਨਾ ਦਿੰਨੇ ਆ ਪੁਲਿਸ ਨੂੰ। ਉਹਨਾਂ ਬੰਦਿਆਂ ਨੂੰ ਛਿੱਤਰ ਮਾਰ ਕੇ ਪੁੱਛਿਆ ਜਾਏ ਕਿ ਕਿਹੜਾ ਬੰਦਾ ਉਹਨਾਂ ਨੂੰ ਮਹੀਨਾ ਦਿੰਦਾ ਆ। ਇਹ ਪੁਲਿਸ ਦਾ ਨਾਂ ਝੂਠਾ ਪਾਉਂਦੇ ਆ, ਪੁਲਿਸ ਨੂੰ ਬਦਨਾਮ ਕਰਦੇ ਆ ਇਹ। ਤੇ ਮੇਰੀ ਇਹੋ ਹੀ ਮੰਗ ਹੈ ਕਿ ਇਹ ਜਿਹੜੇ ਦੋ ਬੰ- ਤਿੰਨ ਬੰਦੇ ਆ, ਇੱਕ ਜੋਗਾ ਆ, ਮੈਂ ਜੋਗੇ ਨੂੰ ਪੈਸੇ ਦਿੱਤੇ ਸੀ ਹਜ਼ਾਰ ਰੁਪਿਆ, ਨਾਲ ਬਿੱਕੇ ਨੂੰ ਤੇ ਨਾਲ ਇਹ ਕਲੋਨੀ ਵਾਲਾ ਬਿੱਕਾ, ਦੋ ਬਿੱਕੇ ਆਏ। ਤੇ ਰਾਤੀ ਵੀ ਇਹਨਾਂ ਸਾਨੂੰ ਕਿਹਾ ਆ ਕਿ ਸਾਡੀ ਸਾਰੇ ਕਿਤੇ ਗੱਲ ਆ। ਹੁਣ ਵੀ ਮੈਨੂੰ ਫੋਨ ਮਾਰ ਕੇ ਕੀ ਕਰਦਾ ਸੀ ਕਿ ਤੁਸੀਂ ਸਾਡਾ ਕੀ ਕਰ ਲਿਆ, ਰਾਤੀ ਸਾਡੀ ਗੱਡੀ ਰੋਕੀ ਸੀ, ਜੋ ਕਰਨਾ ਕਰ ਲਓ, ਸਾਡੇ ਨਾਲ ਪੁਲਿਸ ਸਾਡੇ ਨਾਲ ਆ।